ਕਰਮ ਸਿੰਘ ਗੋਰਿਆਂ ਨਾਲ ਰਲਿਆ ਹੋਇਆ ਸੀ ਅਤੇ ਉਹ ਗੋਰਿਆਂ ਤੋਂ ਡਰਦਾ ਵੀ ਸੀ। ਹੁਣ ਉਹ ਗੋਰਿਆਂ ਨੂੰ ਦੱਸ ਦਿੰਦਾ ਹੈ ਕਿ ਇੱਥੇ ਹੁਣ ਨਿਹੰਗ ਸਿੰਘ ਠਹਿਰੇ ਹੋਏ ਹਨ। ਹੁਣ ਗੋਰੇ ਉੱਥੇ ਤੋਪਾਂ ਬੀੜ ਲੈਂਦੇ ਹਨ ਅਤੇ ਨਿਹੰਗ ਸਿੰਘਾਂ ਤੇ ਹਮਲਾ ਕਰ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਉੱਥੇ ਅਕਾਲ ਰੈਜੀਮੈਂਟ ਦੇ ਪੰਦਰਾਂ ਸੌ ਸਿਪਾਹੀ ਸ਼ਹੀਦ ਹੋ ਗਏ। ਹੁਣ ਬਾਬਾ ਹਨੂਮਾਨ ਸਿੰਘ ਜੀ ਆਪਣੀ ਘੋੜੀ ਤੇ ਜਾਂਦੇ ਹਨ ਅਤੇ ਤੋਪ ਦਾ ਮੂੰਹ ਬੰਦ ਕਰ ਦਿੰਦੇ ਹਨ ਤੇ ਤੋਪਚੀ ਨੂੰ ਜਾਨੋਂ ਮਾਰ ਦਿੰਦੇ ਹਨ। ਬਾਬਾ ਹਨੂਮਾਨ ਸਿੰਘ ਜੀ ਆਪਣੇ ਪੰਜ ਸੌ ਸਿਪਾਹੀ ਦੇ ਨਾਲ ਉੱਥੋਂ ਨਿਕਲ ਜਾਂਦੇ ਹਨ। ਮੁੱਦਕੀ ਦੀ ਜੰਗ ਵਿੱਚ ਗੁਲਾਬ ਸਿੰਘ ਡੋਗਰਾ ਅਤੇ ਤੇਜ ਸਿੰਘ ਡੋਗਰਾ ਕਮਾਂਡ ਕਰਦੇ ਸੀ। ਜਦੋਂ ਉਹ ਵੇਖਦੇ ਹਨ ਕਿ ਗੋਰੇ ਲਗਭਗ ਹਾਰ ਗਏ ਹਨ, ਉਹ ਕੀ ਕਰਦੇ ਹਨ? ਸਿੱਖਾਂ ਨੂੰ ਛੱਡ ਕੇ ਉੱਥੋਂ ਭੱਜ ਜਾਂਦੇ ਹਨ, ਜਿਸ ਨਾਲ ਸਿੱਖਾਂ ਦਾ ਮਨੋਬਲ ਡਿੱਗ ਜਾਂਦਾ ਹੈ ਤੇ ਸਿੱਖ ਇਹ ਜੰਗ ਹਾਰ ਜਾਂਦੇ ਹਨ। ਜਦੋਂ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਸੀ, ਇਹਨਾਂ ਡੋਗਰਿਆਂ ਨੂੰ ਆਪਣੇ ਭਰਾਵਾਂ ਤੋਂ ਵੱਧ ਵੱਧ ਸਮਝਦੇ ਸੀ। ਇੰਜ ਇਹਨਾਂ ਨੇ ਡੋਗਰਿਆਂ ਨੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਿਆ। ਦੂਜੇ ਬੰਨੇ ਹੁਣ ਬਾਬਾ ਹਨੂਮਾਨ ਸਿੰਘ ਜੀ ਲੜਦੇ ਲੜਦੇ ਘੜਾਮ ਪਿੰਡ ਪਹੁੰਚ ਜਾਂਦੇ ਹਨ। ਉੱਥੇ ਉਹ ਹੁਣ ਤੋਪ ਦੇ ਗੋਲੇ ਦੇ ਸ਼ਿਕਾਰ ਹੋ ਜਾਂਦੇ ਹਨ, ਪਰ ਫਿਰ ਵੀ ਉਹ ਨੱਬੇ ਸਾਲ ਦਾ ਯੋਧਾ ਲੜਦਾ ਰਿਹਾ ਤੇ ਲੜਦਾ ਲੜਦਾ ਆ ਕੇ ਰਾਜਪੁਰੇ ਦੇ ਕੋਲ ਦੀ ਹੁੰਦਾ ਹੋਇਆ ਸੁਹਾਣੇ ਦੇ ਪਿੰਡ ਵਿੱਚ ਆ ਕੇ ਸ਼ਹੀਦ ਹੋ ਜਾਂਦੇ ਹਨ ਅਤੇ ਉਹਨਾਂ ਨਾਲ ਪੰਜ ਸੌ ਸਿੰਘ ਵੀ ਸ਼ਹੀਦ ਹੋ ਜਾਂਦੇ ਆ, ਜਿਸ ਨੂੰ ਅੱਜ ਆਪਾਂ ਸੁਹਾਣਾ ਸਾਹਿਬ ਕਹਿੰਦੇ ਹਨ ਅਤੇ ਉੱਥੇ ਇੱਕ।